10 ਪਿੰਡਾਂ ਦੀਆਂ ਪੰਚਾਇਤਾਂ ਤੇ ਲੋਕਾਂ ਵੱਲੋਂ ਰੇਲਵੇ ਖਿਲਾਫ ਪ੍ਰਦਰਸ਼ਨ। Amritsar ਦੇ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਜਹਾਂਗੀਰ ਨੇੜਿਓਂ ਲੰਘਦੀ Amritsar ਤੋਂ ਡੇਰਾ ਬਾਬਾ ਨਾਨਕ ਦੀ ਰੇਲਵੇ ਲਾਈਨ ਦੇ ਦੋਨਾਂ ਪਾਸੇ ਰੋਕਾਂ ਲਗਾ ਕੇ ਵਾਹਨਾਂ ਦੀ ਆਵਾਜਾਈ ਲਈ ਬੰਦ ਕੀਤੇ ਲਾਂਘੇ ਨੂੰ ਖੋਲ੍ਹਣ ਦੀ ਮੰਗ ਨੂੰ ਲੈ ਕੇ ਬੀਤੇ ਕੱਲ੍ਹ ਲਗਭਗ 10 ਪਿੰਡਾਂ ਦੀਆਂ ਪੰਚਾਇਤਾਂ ਅਤੇ ਕਿਸਾਨਾਂ ਨੇ ਰੇਲਵੇ ਵਿਭਾਗ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਜਾਣਕਾਰੀ ਮੁਤਾਬਕ Amritsar ਤੋਂ ਪਠਾਨਕੋਟ ਸੜਕੀ ਮਾਰਗ ਉੱਤੇ ਪੈਂਦੇ ਅੱਡਾ ਜਹਾਂਗੀਰ ਤੋਂ ਅਜਨਾਲਾ ਨੂੰ ਜੋੜਦੀ ਇਸ ਲਿੰਕ ਸੜਕ ਨੂੰ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਤਹਿਤ 17 ਕਰੋੜ ਦੀ ਲਾਗਤ ਨਾਲ ਬਣਵਾਇਆ ਗਿਆ ਸੀ। ਚਾਰ ਪਹੀਆ ਵਾਹਨਾਂ ਦੀ ਪੱਕੇ ਤੌਰ ਉੱਤੇ ਆਵਾਜਾਈ ਬੰਦ ਕੀਤੇ ਜਾਣ ਨਾਲ ਇਸ ਰਸਤੇ ਰਾਹੀਂ ਆਉਣ ਵਾਲੇ ਲਗਭਗ ਇੱਕ ਦਰਜਨ ਪਿੰਡਾਂ ਦੇ ਵਸਨੀਕਾਂ ਨੂੰ ਪਿਛਲੇ 5 ਸਾਲਾਂ ਤੋਂ ਆਉਣ ਜਾਣ ਲਈ ਕਰੀਬ 10 ਕਿਲੋਮੀਟਰ ਦਾ ਵਾਧੂ ਸਫ਼ਰ ਤੈਅ ਕਰਨਾ ਪੈ ਰਿਹਾ ਹੈ। Ajit WebTV ਲਈ ਪਰਮਜੀਤ ਸਿੰਘ ਬੱਗਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਜਹਾਂਗੀਰ ਦਾ ਵਸਨੀਕ ਹਾਂ। ਬੇਨਤੀ ਆ ਵੀ ਇੱਥੇ ਜੋ ਵੀ ਇੱਥੇ ਤੁਸੀਂ ਦੇਖ ਰਹੇ ਜੋ ਪਬਲਿਕ ਇਕੱਠੀ ਹੋਈ ਆ, ਕਾਰਨ ਇਹ ਆ ਵੀ ਸਾਡਾ ਰਸਤਾ 5 ਸਾਲ ਤੋਂ ਬੰਦ ਕੀਤਾ ਗਿਆ ਵਾ। ਰੇਲਵੇ ਫਾਟਕ ਤੇ ਦੋ ਪਾਸੇ ਵਲੇ ਲਾ ਕੇ ਬਿਲਕੁਲ ਰਸਤਾ ਬੰਦ ਕੀਤਾ ਗਿਆ ਵਾ। ਏਅਰਪੋਰਟ ਤੱਕ ਇਹ ਰਸਤਾ ਜਿਹੜਾ ਵਾ ਜਾ ਰਿਹਾ ਵਾ, ਬਟਾਲਾ ਰੋਡ ਤੋਂ ਏਅਰਪੋਰਟ ਤੱਕ। ਇਹਦੇ ਨਾਲ ਪਬਲਿਕ ਦਾ, ਟ੍ਰੈਫਿਕ ਦਾ ਤੇ ਹੈਗਾ ਹੀ ਹੈਗਾ, ਜੋ ਸਾਡੇ ਇਲਾਕੇ ਦਾ, ਸਾਡੇ ਪਿੰਡ ਦੀ 1000 ਏਕੜ ਰੇਲੋਂ ਪਾਰ ਪੈਲੀ ਆ, ਉਹਦਾ ਲਿੰਕ ਟੁੱਟ ਗਿਆ। ਉਹਦਾ ਲਿੰਕ ਟੁੱਟਣ ਕਰਕੇ ਜ਼ਿਮੀਂਦਾਰਾਂ ਨੂੰ ਇੰਨਾ ਕੁ ਨੁਕਸਾਨ ਹੁੰਦਾ ਵਾ, ਜ਼ਿਮੀਂਦਾਰ ਤੇ ਅੱਗੇ ਹੀ ਬੇਰੁਜ਼ਗਾਰ ਹੋਇਆ ਪਿਆ ਵਾ, ਕੋਈ ਜਿੰਸ ਦੇ ਮੁੱਲ ਨਹੀਂ ਲੱਗ ਰਹੇ। ਇਸ ਕਰਕੇ ਇਹ ਲਾਂਘੇ ਨੂੰ ਖੋਲ੍ਹਿਆ ਜਾਵੇ, ਨਹੀਂ ਤੇ ਕਿਸਾਨ ਆਪਣਾ ਧਰਨਾ ਦੇਣ ਨੂੰ ਮਜਬੂਰ ਹੋ ਜਾਣਗੇ, ਰੇਲਾਂ ਡੱਕਣਗੇ। ਇਹ ਜਹਾਂਗੀਰ ਅਤੇ ਕਰਨੌਲੀ, ਬਲਕਲਾਂ, ਬਾਲਾ, ਸੋਹੀਆਂ, ਮੂਦਲ ਸਾਰਾ ਹੀ ਪਿੰਡ ਇਕੱਠੇ ਹੋ ਕੇ ਇੱਥੇ ਰੇਲ ਡੱਕਣੀ ਕੁਛ ਤਰੀਕਾਂ ਮਿੱਥ ਰਹੇ ਅਸੀਂ, ਉਹ ਰੇਲਾਂ ਡੱਕਾਂਗੇ, ਨਹੀਂ ਤੇ ਪੰਜਾਬ ਸਰਕਾਰ ਤੇ ਬੇਨਤੀ ਕੀਤੀ ਜਾਂਦੀ ਆ ਵੀ ਇਹ ਕੋਈ ਸਾਡਾ ਰੇਲਾਂ ਦਾ ਹੱਲ ਕੀਤਾ ਜਾਵੇ।
ਸੈਂਟਰ ਸਰਕਾਰ।
ਸੈਂਟਰ ਸਰਕਾਰ ਨੂੰ ਵੀ ਬੇਨਤੀ ਆ ਵੀ ਇਹ ਸਾਡਾ ਰਸਤਾ ਜਿਹੜਾ ਵਾ ਖੋਲ੍ਹਿਆ ਜਾਵੇ, ਨਹੀਂ ਤੇ ਸਾਨੂੰ ਮਜਬੂਰੀ ਇਹ ਕਦਮ ਚੁੱਕਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਜਿਹੜੀ ਸੜਕ ਆ ਪ੍ਰਧਾਨ ਮੰਤਰੀ ਯੋਜਨਾ 'ਚ ਬਣੀ ਆ, ਇਹਦੀ ਜਿਹੜੀ ਆ ਸਾਡੀ 18 ਕਿਲੋਮੀਟਰ ਤੋਂ ਅਜਨਾਲੇ ਜਾਂਦੀ ਆ ਸੜਕ ਏਅਰਪੋਰਟ ਤੇ, ਬਟਾਲਾ ਰੋਡ ਤੋਂ ਪ੍ਰਧਾਨ ਮੰਤਰੀ ਯੋਜਨਾ 'ਚ ਬਣੀ ਆ। ਸਾਨੂੰ ਇੰਨੀ ਇਹ ਸੜਕ ਦੀ ਪ੍ਰੋਬਲਮ ਆ ਫਾਟਕ ਦੀ ਤੇ ਕੋਈ ਕਹਿ ਨਹੀਂ ਸਕਦੇ। ਇੱਥੇ ਅੱਜ ਵੀ ਸਾਡੀ ਪਿੰਡਾਂ ਦੇ ਰੇਲਵੇ ਕ੍ਰੋਸ ਕੇ ਜਿਹੜਾ ਧਰਨਾ ਮਾਰਿਆ ਆ, ਇਹਦੇ ਸਬੰਧ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ। 12 13 ਪਿੰਡਾਂ ਦੀ, 10 ਪਿੰਡਾਂ ਦੀ ਪੰਚਾਇਤ ਆਈ ਆ, ਨਾਲ ਸੂਝਵਾਨ ਸਿਆਣੇ ਲੋਕ ਆਏ ਨੇ, ਸਾਰੀ ਸੰਗਤ ਇਸੇ ਚੱਕਰ ਦੇ ਵਿੱਚ ਅੱਜ ਸਾਰੀ ਆਈ ਆ। ਇਹਨੂੰ ਅਸੀਂ ਆਪਣੇ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਕ੍ਰੋਸਿੰਗ ਜਿਹੜਾ ਚੰਗੀ ਤਰ੍ਹਾਂ ਦਿੱਤਾ ਜਾਵੇ। ਇਹ ਸਾਡੀ ਬੇਨਤੀ ਸੁਣਨ ਤੇ ਬੇਨਤੀ ਨੂੰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।